ਸਟੂਡੈਂਟਸ, ਬੇਟਾ ਆਪਾਂ ਅੱਜ ਪੇਜ ਨੰਬਰ ਛਿਆਲੀ ਪੜ੍ਹਦੇ ਹੈਗੇ। ਦੇਖੋ, ਕਹਾਣੀ ਦਾ ਕੀ ਨਾਮ ਹੈ? ਬਾਬਾ ਬੋਹੜ। ਬਾਬਾ ਬੋਹੜ। ਅੱਜ ਕੁਝ ਲੋਕ ਜੰਗਲ ਵਿੱਚ ਆਏ। ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਸਾਰੇ ਜਾਨਵਰ ਦੁਖੀ ਸਨ। ਇਸ ਰੁੱਖ ਨੂੰ ਸਾਰੇ ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਲੱਕੜਹਾਰੇ ਨੇ ਦਰੱਖਤ ਨੂੰ ਆਰੇ ਨਾਲ ਕੱਟ ਕੇ ਇੱਕ ਵੱਡੀ ਗੱਡੀ ਵਿੱਚ ਲੱਦ ਲਿਆ। ਸਾਰੇ ਜਾਨਵਰ ਰੋਂਦੇ ਹੋਏ ਗੱਡੀ ਦੇ ਪਿੱਛੇ ਕਾਫ਼ੀ ਦੂਰ ਤੱਕ ਭੱਜਦੇ ਰਹੇ। ਹਜ਼ਾਰਾਂ ਪਸ਼ੂ-ਪੰਛੀ ਬੇਘਰ ਹੋ ਗਏ। ਕਈ ਪਸ਼ੂਆਂ ਦਾ ਭੋਜਨ ਅਤੇ ਛਾਂ ਵੀ ਖੋਹ ਲਈ ਗਈ। ਸਾਰੀ ਗਰਮੀ ਇਸੇ ਉਦਾਸੀ ਤੇ ਗ਼ਮ ਵਿੱਚ ਲੰਘ ਗਈ। ਫਿਰ ਮੀਂਹ ਆ ਗਿਆ। ਸਾਰਿਆਂ ਨੇ ਨਵੇਂ ਘਰ ਲੱਭ ਲਏ ਅਤੇ ਰਹਿਣ ਲੱਗ ਪਏ। ਇੱਕ ਦਿਨ ਸਵੇਰੇ ਇੱਕ ਪੰਛੀ ਬਾਬੇ ਕੋਲ ਆਇਆ। ਉਹ ਖੁਸ਼ੀ ਨਾਲ ਚਹਿਕਣ ਲੱਗਾ, "ਬਾਬਾ ਵਾਪਸ ਆ ਗਿਆ! ਸਾਡਾ ਬਾਬਾ ਵਾਪਸ ਆ ਗਿਆ!" ਉਸ ਦੀ ਆਵਾਜ਼ ਸੁਣ ਕੇ ਸਾਰੇ ਇਕੱਠੇ ਹੋ ਗਏ। ਸਾਰਿਆਂ ਨੇ ਦੇਖਿਆ ਕਿ ਬੋਹੜ ਬਾਬੇ ਦੀਆਂ ਜੜ੍ਹਾਂ ਵਿੱਚੋਂ ਇੱਕ ਛੋਟਾ ਜਿਹਾ ਬੋਹੜ ਦਾ ਬੂਟਾ ਉੱਗ ਆਇਆ ਸੀ। ਜੰਗਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। Thank you.